ਜੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਆਪਾਂ ਚੱਲੇ ਆਂ ਤੇ ਦਾਊਂ ਸਾਹਿਬ। ਇਹ ਪੈਂਦਾ ਜੀ ਖੈੜ ਟੱਪ ਕੇ ਆਪਣਾ, ਤੇ ਆਪਾਂ ਹੋ ਗਏ ਥੋੜੇ ਜਿਹੇ ਲੇਟ, ਤੇ ਚਲੋ ਕੋਈ ਨਾ। ਪਹਿਲਾਂ ਮੈਂ ਜੀ ਸਹਿਜ ਨਾਲ ਲੈਣ ਲੰਘ ਗਿਆ ਨਾਨਕਿਆਂ ਨੂੰ ਇਹਦਾ ਇਹਨਾਂ ਤੇ ਉੱਥੇ ਨਾਨਕਿਆਂ ਤੋਂ ਲੈ ਕੇ ਹੁਣ ਮੁੜ ਕੇ ਆਏ, ਤੇ ਹੁਣ ਚੱਲੇ ਜੀ ਦਾਊਂ ਸਾਹਿਬ ਨੂੰ। ਤੇ ਮਾਸੀ ਦਾ ਮੁੰਡਾ ਆਪਾਂ ਗੱਡੀ ਛੱਡ ਗਿਆ ਸੀ ਹੁਣ, ਤੇ ਉਹ ਵੀ ਇੱਧਰ ਚੰਡੀਗੜ੍ਹ ਨੂੰ ਗਏ ਆ। ਜਾਨੂੰ ਆਪਾਂ ਦਾਊਂ ਸਾਹਿਬ ਮੱਥਾ ਟੇਕ ਕੇ ਆਉਣਾ, ਜਾਨੂੰ ਉਹਨਾਂ ਨੇ ਮੁੜੇ ਆਉਣਾ। ਉਹਨਾਂ ਨੇ ਅੱਜ ਰਾਤ ਨੂੰ ਆਪਣੇ ਕੋਲੇ ਰਹਿਣਾ, ਤੇ ਤੁਹਾਨੂੰ ਆਇਆਂ ਨਾਲ ਮਿਲਾਉਂਦੇ ਜੀ ਆਪਾਂ ਉਹਨਾਂ ਨਾਲ ਵੀ। ਤੇ ਆਓ ਆਪਾਂ ਹੁਣ ਮੱਥਾ ਟੇਕ ਆਈਏ। ਚਲੋ ਚੱਲੀਏ ਜੀ ਦਾਊਂ ਸਾਹਿਬ। ਆ ਜਾ ਹਰਲੀਨ, ਹਰਲੀਨ ਆ ਜਾ। ਹਰਲੀਨ ਰੁੱਸ ਗਈ ਭਾਈ ਉੱਧਰ। ਗੁਰਪ੍ਰੀਤ ਨੂੰ ਚੜਾ ਹਰਲੀਨ ਨੂੰ। ਆ ਲੋ ਜੀ, ਖੈੜ ਆਪਾਂ ਨੂੰ ਪੈਂਦਾ ਉਰੇ ਤੇ ਪੰਦਰਾਂ ਕਿਲੋਮੀਟਰ ਤੇ ਚੰਡੀਗੜ੍ਹ ਪੈਂਦਾ ਉਨੱਤੀ ਕਿਲੋਮੀਟਰ ਆਪਣੇ ਪਿੰਡ ਤੋਂ। ਉਰੇ ਤਾਂ ਜਾਮ ਹੀ ਬਹੁਤ ਹੈ ਜੀ।
ਉਹ ਜਾ ਤੇਰੀ ਮਰਜ਼ੀ ਹੈ, ਉਧਰ ਜਾਣਾ ਉਧਰ ਲੈ ਜਾ।
ਉਧਰ ਜੀ। ਆਹ ਦੇਖੋ, ਲਾਈਟ ਹੀ ਲਾਈਟ ਵਗਦੀ।
ਚੱਲ ਉਧਰ ਘੁੰਮਿਆ ਫਿਰ, ਐਂ ਤਾਂ ਅੱਗੇ ਵੀ ਇਕੱਠ ਹੈਗਾ ਇੱਕ।
ਹਾਂ ਲੋ ਜੀ, ਆਪਾਂ ਕਰਤਾ ਕੈਂਸਲ ਉਰੇ ਨੂੰ, ਤੇ ਨਾ ਆਪਾਂ ਉਤਰ ਕੇ ਆਵਾਂਗੇ ਬਲੌਂਗੀ ਤੋਂ, ਬਲੌਂਗੀ ਤੋਂ ਪਿੱਛੇ ਮੁੜ ਆਉਂਗੇ। ਇੱਧਰ ਤਾਂ ਗੱਡੀਆਂ ਹਲੇ ਤੁਰਦੀਆਂ ਵੀ ਨਹੀਂ ਹੈ ਜਮੇ, ਉਰੇ ਤਾਂ ਟਾਈਮ ਬਹੁਤ ਲੱਗ ਜਾਣਾ। ਲੋ ਜੀ, ਆਪਾਂ ਦਾਊਂ ਸਾਹਿਬ ਪਹੁੰਚ ਗਏ ਤੇ ਸ਼ਾਮ ਦਾ ਟਾਈਮ ਆ। ਸੰਗਤ ਹੁਣ ਵੀ ਪੂਰੀ ਹੈ ਜੀ ਉਰੇ, ਇਕੱਠ ਬਹੁਤ ਆ, ਤੇ ਤੁਹਾਨੂੰ ਦਿਖਾਉਂਦੇ ਆ।
ਦੰਦ ਕਾਲੇ ਨੇ, ਦੰਦ ਪੀਲੇ ਨੇ, ਜਰਦਾ ਲਾ ਲਾ ਕੇ ਪੀਣੀਆਂ।
ਆ ਜਾਓ ਜੀ, ਆ ਜਾਓ।
ਕਾਲੇ ਪੀਲੇ ਕੀਤੇ ਨੇ ਭਾਈ, ਦੰਦ ਕਰ ਲੋ ਦੁੱਧ ਵਰਗੇ ਚਿੱਟੇ। ਜਿਹੜੇ ਮੇਰੇ ਵੀਰ ਕਹਿੰਦੇ ਕਰੇੜਾ ਲੱਗ ਗਿਆ ਭਾਈ, ਕੀੜਾ ਲੱਗ ਗਿਆ, ਦੰਦ ਸਾਫ਼।
ਹੱਥ ਧੋਏ ਗੁਰਪ੍ਰੀਤ, ਹੱਥ ਧੋਏ।
ਦੁੱਧ ਵਰਗੇ ਚਿੱਟੇ।
ਆ ਜਾਓ ਉਧਰ, ਹੱਥ ਧੋਏ ਜੀ ਪਹਿਲਾਂ।
ਕਬਜ਼ ਵਾਸਤੇ ਯਾਰ ਬਣਦਾ ਹੈ, ਭੁੱਖ ਨਹੀਂ ਲੱਗਦੀ, ਖੱਟੇ।
ਨਾ ਨਾ, ਹੱਥ ਧੋਣੇ ਆ।
ਜੋੜਾਂ ਦਾ ਦਰਦ, ਕੱਚੀ ਦਾ ਦਰਦ, ਕੰਨ ਵਗਦੇ ਨੇ, ਕੰਨ ਡੁੱਲਦੇ ਨੇ, ਘੜੀ ਦੀ ਆਵਾਜ਼ ਨਹੀਂ।
ਵਾਹਿਗੁਰੂ ਸੱਚਾ ਪਾਤਸ਼ਾਹ। ਲੋ ਜੀ, ਕਰੋ ਦਰਸ਼ਨ।
ਸਾਧ ਸੰਗਤ ਜੀ, ਬੇਨਤੀ ਹੈ ਝੰਡਾ ਸਾਹਿਬ ਨੂੰ ਹੱਥ।
ਵਾਹਿਗੁਰੂ ਸੱਚਾ ਪਾਤਸ਼ਾਹ, ਸਭ ਨੂੰ ਤੰਦਰੁਸਤੀਆਂ ਬਖਸ਼ਿਓ, ਸਰਬੱਤ ਦਾ ਭਲਾ ਕਰਿਓ।
ਸਾਧ ਸੰਗਤ ਜੀ, ਬੇਨਤੀ ਹੈ ਝੰਡਾ ਸਾਹਿਬ ਨੂੰ ਹੱਥ ਨਾ ਲਾਓ ਜੀ।
ਵਾਹਿਗੁਰੂ।
ਬੇਨਤੀ ਹੈ ਝੰਡਾ ਸਾਹਿਬ ਨੂੰ ਹੱਥ ਨਾ ਲਾਓ ਜੀ, ਪਰਿਕਰਮਾ ਕਰਕੇ
ਗਿਆ ਪੁੱਤ ਸਹਿਜ ਗਿਆ। ਵਾਹਿਗੁਰੂ ਵਾਹਿਗੁਰੂ, ਸਤਨਾਮ।
ਸਾਧ ਸੰਗਤ ਜੀ, ਬੇਨਤੀ ਹੈ ਝੰਡਾ ਸਾਹਿਬ ਨੂੰ ਹੱਥ ਨਾ ਲਾਓ ਜੀ, ਪਰਿਕਰਮਾ ਕਰਕੇ।
ਇੱਧਰ ਲੰਗਰ ਹਾਲ ਹੈ ਜੀ। ਛਕਣਾ ਪ੍ਰਸ਼ਾਦਾ? ਛਕਣਾ ਛਕਣਾ ਪ੍ਰਸ਼ਾਦਾ?
ਸਿੱਧਾ ਕਿੱਧਰ ਬਾਹਰ ਜਾ।
ਇੱਧਰ ਜੀ ਆਪਾਂ ਪਹਿਲਾਂ ਝੰਡਾ ਸਾਹਿਬ ਤੇ ਮੱਥਾ ਟੇਕਿਆ, ਨਿਸ਼ਾਨ ਸਾਹਿਬ ਤੇ, ਤੇ ਇੱਧਰ ਮਹਾਰਾਜ ਦਾ ਸਰੂਪ ਹੈ ਜੀ।
ਸਤਿਨਾਮ ਸੱਚਾ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਸੱਚਾ ਪਾਤਸ਼ਾਹ।
ਹਾਂ, ਚੱਲੀ ਰੈਡੀ। ਲਓ ਜੀ, ਘਰ ਦੇ ਕਹਿੰਦੇ ਪ੍ਰਸ਼ਾਦਾ ਛਕਣਾ। ਸੋਹਣੇ ਤਿਆਰ ਕਰੇ ਹੋਏ, ਵਧੀਆ ਕਲਾਕਾਰੀ ਕਰੀ ਹੋਈ ਆ। ਲਓ ਜੀ, ਚੱਕੋ ਘੋੜੇ, ਭੱਜਦੇ ਘੋੜੇ ਇਹ। ਬਾਈ ਤੇਰੇ ਤੈਂ ਲਾਏ ਹੋਏ ਆ ਘੋੜੇ ਇਹ? ਕਿਆ ਰੇਟ ਆ?
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਨੂੰ। ਤੇ ਬਣੇ ਵੇ ਕਾਹਦੇ ਆ?
ਹਾਂਜੀ।
ਕਾਹਦੇ ਬਣਾਏ ਹੋਏ ਆ ਇਹ?
ਹਾਂਜੀ ਹਾਂਜੀ।
ਨਾ ਨਾ, ਕਾਹਦੇ ਬਣਾਏ, ਮਿੱਟੀ ਦੇ ਕਾਹਦੇ ਆ?
ਮਿੱਟੀ ਦੇ ਆ, ਵਾਈਟ ਮਿੱਟੀ ਦਾ।
ਅੱਛਾ, ਜਿਹਦੇ ਨਾਲ ਪੀਓਪੀ ਕਰਦੇ ਆ ਨੀ। ਠੀਕ ਆ। ਲੋ ਜੀ, ਜੀ ਲੱਗਦਾ ਉਰੇ ਆ ਕੇ ਤਾਂ ਬਾਬਾ ਜੀ ਦੇ। ਬਹੁਤ ਸੋਹਣਾ ਮਾਹੌਲ ਆਲੇ ਦੁਆਲੇ, ਸ਼ਾਂਤੀ। ਲਓ ਜੀ, ਹੈਂ ਹਾਂ, ਅੰਬ ਦੇਖ ਲਾ। ਹੁਣ ਅੰਬ ਤਾਂ ਬਹੁਤ ਘੱਟ ਦਿਖਦੇ ਆ ਵੈਸੇ ਐਂ ਖੜੇ ਹੀ ਸਾਡੇ ਕਿ ਨਹੀਂ। ਸਾਡੇ ਪਿੰਡ ਬਹੁਤ ਅੰਬ ਹੁੰਦੇ ਸੀ, ਲੋ ਬਾਗਾਂ ਦੇ ਬਾਗ ਹੁੰਦੇ ਸੀ, ਸਾਰੇ ਪੱਟ ਪੁੱਟ ਤੇ ਤੇ ਪੁਰਾਣੇ ਹੋ ਗਏ ਜਾਂ ਖਰਾਬ ਹੋ ਗਏ, ਅਗਲਾ ਗਾਹਾਂ ਨੂੰ ਲਾਉਂਦਾ ਹੈ ਨਹੀਂ, ਪੱਟ ਪੁੱਟ ਦਿੰਦੇ ਆ ਤੇ ਅੰਬ ਖਤਮ ਹੀ ਹੋ ਗਏ ਆ। ਆ ਉਰੇ ਆ ਕੇ ਜੀ ਲੱਗਦਾ, ਦਰਖਤਾਂ, ਬਹੁਤ ਸੋਹਣੀ ਪਾਰਕ ਬਣੀ ਹੋਈ ਆ ਤੇ ਉੱਧਰ ਫੁੱਲ ਲੱਗੇ ਹੋਏ, ਤੁਹਾਨੂੰ ਦਿਖਾਉਂਦੇ ਆ ਗਾਹਾਂ ਜਾ ਕੇ। ਵਾਹਿਗੁਰੂ ਵਾਹਿਗੁਰੂ ਸਤਿਨਾਮ। ਤੇ ਇੱਧਰ ਲਾਏ ਹੋਈ ਟੂਟੀਆਂ ਹੱਥ ਹੁੱਥ ਧੋਣ ਨੂੰ। ਵਾਹਿਗੁਰੂ ਸਤਿਨਾਮ। ਤੇ ਇੱਧਰ ਪਾਰਕ ਬਣਾਈ ਹੋਈ ਹੈ ਜੀ, ਖੇਤੀ ਕਰਦੇ ਆ ਨੀ ਨਾਲ ਉਰੇ। ਕਿਆ ਲਾਇਆ ਵਾ ਹੈ? ਧਨੀਆ ਤੇ ਗਾਜਰਾਂ?
ਧਨੀਆ ਧਨੀਆ।
ਧਨੀਆ
ਧਨੀਆ, ਪਾਲਕ, ਮੇਥੇ,
ਬੜਾ ਸੋਹਣਾ ਹੋਇਆ ਨੀ, ਦੇਖ ਤਾਂ ਸਹੀ। ਧਨੀਆ, ਉਹ ਪਾਲਕ ਖੜੀ ਅੱਗੇ।
ਮੂਲੀਆਂ, ਉਧਰ ਸਲਗਮਾਂ।
ਹਾਂ, ਉਹ ਮੇਥੇ ਦੇ ਲੱਗਿਆ ਹੁਣੇ ਖੜੇ ਬਰਸੀਨ ਵਾਂਗ ਹੈ।
ਹਮ।
ਵਾਹਿਗੁਰੂ ਵਾਹਿਗੁਰੂ। ਇੱਧਰ ਆ ਬਿੱਲ ਦਾ ਦਰਖਤ ਹੈ ਜੀ, ਇਹਨੂੰ ਬਿੱਲ ਲੱਗੇ ਹੋਏ ਆ। ਹਾਂ, ਉਹ ਤੁਰੇ ਰੇਤਾ।
ਆਜਾ, ਇੱਧਰ ਆ ਜਾ।
ਲਾ ਲਾ ਪੈਰ, ਦੇਖ ਲਾ।
ਅੰਨੀ ਮਿੱਟੀ ਆ।
ਹਾਂ
ਅੰਨੀ ਆ।
ਠੀਕ ਆ।
ਅਮਰੂਦ ਕਿੰਨੇ ਆ? ਆ ਕੇ ਦੇਖ।
ਹਾਂ, ਅਮਰੂਦਾਂ ਦੇ ਬੂਟੇ ਲੱਗੇ ਹੋਏ ਜੀ ਬਹੁਤ ਸੋਹਣੇ।
ਪਾਪਾ ਪਹਿਲਾਂ ਆ ਕੇ ਦੇਖ ਲਓ।
ਹਾਂ ਪੁੱਤ, ਕੋਈ ਨਾ, ਆ ਜਾ ਤੂੰ, ਆ ਜਾ। ਲਓ ਜੀ, ਆਹ ਚੀਕੂ ਦਾ ਦਰਖਤ ਆ।
ਕਿ ਬੜ ਗਏ ਪੈਰ, ਇੱਕ ਪੈਰ ਲਗਾ।
ਸਹਿਜ ਸਾਡਾ ਭਾਈ ਥੋੜਾ ਜਿਹਾ ਢਿੱਲਾ ਰਹਿੰਦਾ ਵਿਚਾਰਾ, ਇਹਦਾ ਗਲ ਜਾ ਦੁਖਦਾ, ਗਲ ਕਰਕੇ ਬੁਖਾਰ ਚੜੀ ਜਾਂਦਾ ਇਹਨੂੰ ਮੁੰਡੇ ਨੂੰ। ਤੇ ਹੁਣ ਵੀ ਬੁਖਾਰ ਸੀ, ਪਰ ਹੁਣ ਸਹਿਜ ਹੁਣ ਘਟ ਗਿਆ ਨਹੀਂ, ਤੁਰ ਕੇ ਠੰਡੇ ਫ- ਫਰਸ਼ ਪਰ ਨਾ ਪੈਰ ਨਾਲ ਰੱਖਣ ਨਾਲ ਹੁਣ ਘਟ ਗਿਆ ਬੁਖਾਰ। ਤੇ ਇੱਧਰ ਪਾਰਕ ਆ ਜੀ, ਅੰਦਰ ਆਪਾਂ ਵੀਡੀਓ ਬਣਾਈ ਨਹੀਂ ਹੈ ਕਿਉਂਕਿ ਬਣਾ ਨਹੀਂ ਸੀ ਸਕਦੇ, ਤੇ ਇਸ ਕਰਕੇ ਆਪਾਂ ਤੁਹਾਨੂੰ ਬਾਹਰ ਬਾਹਰ ਦੀ ਦਿਖਾ ਰਹੇ ਹਾਂ ਜੀ। ਤੇ ਆ ਫੁੱਲ ਦੇਖ ਕੇ ਆ ਸੋਹਣੇ ਖਿੜੇ ਹੋਏ ਆ।
ਆਇਓ ਨੂੰ ਚੱਲੇ ਵਿੱਚ ਨੂੰ।
ਹੂੰ ਵਾਹਿਗੁਰੂ। ਨਾ ਪੁੱਤ, ਫੁੱਲ ਨਹੀਂ ਤੋੜੀਦਾ ਹੁੰਦਾ ਹੈ। ਨਾ ਫੁੱਲ ਥੋੜੀ ਥੋੜੀ ਤਾਂ ਦੇਖੀਦਾ, ਫੁੱਲ ਦੇਖ ਕਿੰਨਾ ਸੋਹਣਾ ਫੁੱਲ, ਤੋੜੇ ਥੋੜੀ ਕਰਦੇ ਆ। ਹਾਂ, ਉਹ ਚੱਕ ਲਈਦਾ ਹੁੰਦਾ ਪੁੱਤ।
ਆਏ
ਹੂੰ ਵਾਹਿਗੁਰੂ ਸਤਨਾਮ। ਉਰੇ ਤੇ ਜਾਣ ਨੂੰ ਜੀ ਨਹੀਂ ਜੀ ਕਰਦਾ ਹੈ, ਇੰਨਾ ਜੀ ਲੱਗਦਾ ਉਰੇ ਆ ਕੇ। ਲੱਭ ਗਿਆ। ਹਾਂ ਹਾਂ, ਆਹ ਚੱਕ ਲਾ ਪੁੱਤ।
ਉਧਰ ਲੱਭ ਕੇ ਆਣਾ ਖੂਹ ਕਰੋ।
ਹੈਂ?
ਖੂਹ ਜਿੱਧਰ ਦਾ।
ਖੂਹ ਕੋਲ ਨਹੀਂ ਪੁੱਤ ਰੱਖਣਾ, ਇੱਥੇ ਹੀ ਟੇਕ ਦੇ ਮੱਥਾ, ਇੱਥੇ ਇੱਥੇ ਰੱਖ ਦੇ ਜੇ ਰੱਖਣਾ। ਨਹੀਂ ਲੈ ਜਾ ਘਰ ਨੂੰ, ਕੋਲ ਲੈ ਜਾ। ਆ ਜਾ ਘਰ ਨੂੰ ਲਿਆ। ਹਾਂ, ਉਹ ਉੱਥੇ ਰੱਖ ਦੇ ਫਿਰ। ਹਾਂ, ਉਰੇ ਰੱਖ ਦੇ ਉੱਪਰ। ਹਾਂ, ਵਾਹਿਗੁਰੂ, ਆ ਜਾ।
ਆ ਜਾਮਣਾ ਹਨਾ ਜੀ ਸਾਰੀਆਂ।
ਲੈ ਹਰਲੀਨ, ਪਤਾਸਾ ਦਾ ਦੇ ਦੇ ਇੱਕ ਭਾਈ, ਬੜੇ ਸਵਾਦ ਆ ਪਤਾਸੇ, ਬੜੀ ਦੇਰ ਬਾਅਦ ਖਾਦੇ ਆ ਪਤਾਸੇ ਵੀ।
ਉਹ ਪਤਾ ਜਾਓ।
ਰੁਕ ਤਾਂ ਜਾਓ, ਮੈਂ ਨਹੀਂ ਰੁਕਣਾ ਹੈ।
ਕਿੱਦਾਂ ਸੀ?
ਛੇਤੀ ਉੱਪਰ ਹੇਠਾਂ ਹੀ ਰੱਖਣੇ। ਲਿਆਓ। ਵਾਹਿਗੁਰੂ।
ਦੀਦੀ ਨੂੰ ਵੀ ਦੇ ਦੇ ਇੱਕ। ਮੈਨੂੰ ਪਤਾ ਤਾਂ ਬਾਬਾ ਜੀ ਦੇ ਇੰਨੇ ਪਵਾ ਲਈ ਦੱਸ।
ਹੂੰ ਬਾਬਾ ਜੀ ਨੇ ਭਾਈ ਲਿਫਾਫੇ 'ਚ ਪਾ ਕੇ ਦੇ ਦਿੱਤੇ ਇਹਨੂੰ।
ਆ ਭਾਈ ਕਹਿ ਕੇ ਗਿਆ ਤਾਂ ਹਮਨੇ ਦੇ ਦੋ।
ਹੂੰ ਡੈਡੀ ਜੀ ਬਹਿ ਗਏ ਜੀ ਗੱਡੀ 'ਚ, ਖਾਈ ਹੁੰਦੀ ਇੱਕ ਪੈਰ ਦੁਖਦਾ ਡੈਡੀ ਜੀ ਦਾ, ਉਹਦੇ ਕਰਕੇ ਫਿਰ ਡੈਡੀ ਜੀ ਉੱਧਰ ਮੱਥਾ ਟੇਕ ਆਏ ਸੀ। ਇੱਧਰ ਨਹੀਂ ਜੀ ਫਿਰ ਆ ਇੱਧਰ, ਤੇ ਇਹ ਗੱਡੀ 'ਚ ਬਹਿ ਗਏ ਸੀ ਜੀ। ਤੇ ਹੁਣ ਆਪਾਂ ਚੱਲਦੇ ਹਾਂ, ਹੁਣ ਗੱਡੀ 'ਚ ਨੂੰ ਚੱਲਦੇ ਹਾਂ ਜੀ ਘਰ ਨੂੰ। ਮੱਥਾ ਟੇਕ ਲਿਆ, ਬਹੁਤ ਸੋਹਣਾ ਮੱਥਾ ਟੇਕ ਹੋ ਗਿਆ ਜੀ। ਤੇ ਬਾਹਰ ਤਾਂ ਦੇਖ ਕੇ ਲੱਗਦਾ ਸੀ ਵੀ ਸੰਗਤ ਬਹੁਤ ਆ, ਪਰ ਮੱਥਾ ਬਹੁਤ ਸੋਹਣਾ ਟੇਕ ਗਿਆ ਜੀ ਵੇਲ 'ਚ। ਤੇ ਨਾਲੇ ਤੁਹਾਨੂੰ ਦਰਸ਼ਨ ਕਰਾ ਹੋ ਗਏ ਜੀ।
ਹਾਂ, ਮੈਨੂੰ ਬਹੁਤ ਦੇਰ ਹੋ ਗਈ।
ਹਾਂਜੀ, ਕਿੰਨਾ ਕੁ ਪੰਜਾਹ ਸਾਲ ਦੇ ਉੱਪਰ ਹੋ ਗਏ ਹੈ ਜੀ।
ਪੰਜਾਹ ਸਾਲ ਉੱਪਰ।
ਠੀਕ ਜੀ, ਠੀਕ ਆ।
ਸਾਰੀ ਮੈਂ ਇੱਥੇ ਰੱਖ ਪਿੰਡ ਪਿੰਡ ਝੰਜੇੜੀ ਆ ਲਾਨਾ ਕੋਲ।
ਹਾਂ ਜੀ, ਪਿੰਡ ਕਿਹੜਾ ਜੀ ਤੁਹਾਡਾ? ਅੱਛਾ ਜੀ, ਝੰਜੇੜੀ ਪਿੰਡ ਹੈ ਜੀ, ਲਾਂਡਰਾਂ ਦੇ ਕੋਲ।
ਹਾਂਜੀ। ਉਹ ਚਿੱਟੇ ਵਾ ਜਗਾਲਾ ਨਹੀਂ, ਉਹ ਚਾਹੀ ਤਾਂ ਜਮਾਲਾ ਨਹੀਂ।
ਚਿੱਟੇ ਬਾਜਾਂ ਵਾਲਾ ਨੀ ਚਾਹੀਦਾ ਵਾਲਾ ਨੀ, ਆਇਆ ਪੱਗ ਪੱਟਨੇ ਨੂੰ ਲਾਉਣ ਲਈ, ਤੇਰੇ ਗੁੰਦ ਕੇ ਲਿਆਈ ਉਹਦੇ ਪਾਉਣ ਲਈ।
ਕਿਆ ਲੈਣਾ ਤੈਂ? ਆਹ ਸਲੇਟ ਜੀ ਚੱਕ ਲੈਣੀ ਤੂੰ ਹਰੇਕ ਪਾਸੇ ਦੇ ਕੁੜੀਏ, ਕਿੰਨੀਆਂ ਤੋੜ ਤੋੜ ਗੇਰਤੀਆਂ। ਇਹ ਕਿਹੜੇ ਜੀ ਪਹਿਲਾਂ ਹੁੰਦੇ ਸੀ ਚਾਬੀ ਵਾਲੀਆਂ ਜੀਪਾਂ ਜੂਪਾਂ ਜੀਆਂ ਆਉਂਦੀਆਂ ਨਹੀਂ ਹੁਣ ਉਹ?
ਨਾ ਬੇਟੇ, ਹੁਣ ਨਹੀਂ, ਉਹ ਨਹੀਂ ਆਉਂਦੀ। ਹੁਣ ਤਾਂ ਬਸ ਇੱਕ ਸਪੈਸ਼ਲ ਇਹ ਆਉਣ ਲੱਗ ਗਿਆ। ਕੋਈ ਨਹੀਂ, ਚਾਬੀ ਵਾਲੀ ਤਾਂ ਅਸੀਂ ਦੇਖਦੇ ਵੀ ਚੱਲ ਕੋਈ ਬੱਚਾ ਹੋਰ ਥੋੜਾ ਜਿਹਾ ਮਹਿੰਗਾ ਮਿਲ ਜਾਵੇ ਚਾਹੇ।
ਹਾਂ ਹਾਂ ਜੀ।
ਆਂਦੀਆਂ ਨਹੀਂ ਬੇਟੇ, ਉਹ ਆਹੀ ਚੀਜ਼ ਆ ਰਹੀ ਆ ਹੁਣ ਅੱਜ।
ਅੱਛਾ ਜੀ।
ਹਾਂਜੀ,
ਅੱਗੇ ਜਿਵੇਂ ਟਰੈਕਟਰ ਜਾਂਦੇ ਚਾਬੀ ਜੀ ਦੇਣੀ ਉਹਨਾਂ ਨੂੰ।
ਚਾਬੀ ਨਾਲ ਦੇਣੀ ਆ, ਨੱਠ ਲੈਂਦੀ ਸੀ, ਹੁਣ ਨਹੀਂ ਆਉਂਦੀ ਹੈ ਬੇਟੇ।
ਹਾਂ ਜੀ, ਹਾਂ ਜੀ, ਹਾਂ
ਹੁਣ ਤਾਂ ਹੱਥ ਕਰੂੰਗਾ ਬਸ ਧਾਗਾ ਜਿਹਾ ਖਿੱਚ ਕੇ ਲਾ ਦੂੰਗੇ, ਧਾਗਾ ਖਿੱਚੋ, ਧਾਗੇ ਨਾਲ ਰੁੜ ਜੂਗੀ।
ਠੀਕ ਹੈ। ਹਾਂ ਜੀ ਹਾਂ, ਹੁਣ ਠੀਕ ਹੈ ਜੀ।
ਹਾਂਜੀ, ਹੁਣ ਚਾਬੀ ਚੁੱਪੀ ਵਾਲਾ ਨਹੀਂ ਕੁਛ ਵੀ ਆਉਂਦਾ ਜੀ,
ਪੱਕੀ ਗੱਲ ਹੈ ਜੀ, ਉਹ ਖਿਡੌਣੇ ਖਤਮ ਹੀ ਹੋ ਗਏ ਪਹਿਲੇ।
ਉਹ ਖਤਮ ਹੋ ਗਿਆ ਜੀ। ਜਾਂ ਫਿਰ ਹੁਣ ਸੈੱਲ ਵਾਲੇ, ਸੈੱਲ ਵਾਲੇ ਮਹਿੰਗਾ ਹੁਣ, ਜਿਹਦੇ ਦੋ ਬੱਚੇ ਤਿੰਨ, ਉਹ ਕਿਸ ਤਰ੍ਹਾਂ ਦਵਾਊਗਾ ਜੀ, ਮਹਿੰਗੀ ਹੈ
ਹਾਂ ਜੀ, ਪੱਕੀ ਗੱਲ ਹੈ ਜੀ। ਮੁੜ ਕੇ ਚੱਲਦੇ ਵੀ ਉਹ ਘੰਟਾ ਦੋ ਘੰਟੇ, ਮੁੜ ਕੇ ਫੇਰ ਸੈੱਲ ਪਾਉਣ ਨੂੰ ਥੋ।
ਫੇਰ ਸੈੱਲ। ਹਾਂਜੀ, ਹੁਣ ਚਲੋ ਇਹ ਹੈ ਜਿਹੜਾ ਚੱਲ ਮਹਿੰਗੀ ਸਾਥੀ, ਚੱਲ ਡੇਢ ਸੌ ਦੇ ਆ ਜੂਗੇ ਤਿੰਨ ਨਿਆਣਿਆਂ ਨੂੰ।
ਹਾਂ ਜੀ ਹਾਂ, ਪੱਕੀ ਗੱਲ ਹੈ ਜੀ।
ਹਾਂਜੀ, ਹੁਣ ਦੋ ਢਾਈ ਤਿੰਨ ਸੌ ਰੁਪਇਆ ਕੌਣ ਲਾਉਂਦਾ ਜੀ, ਫਿਰ ਉਹ ਸੈੱਲ ਫੇਰ ਮੁੱਕ ਜਾਂਦੇ ਜੀ।
ਹੋਰ ਜੀ ਹੋਰ, ਚਲੋ ਹੋਰ ਜੀ ਹੋਰ, ਪੱਕੀ ਗੱਲ ਆ। ਆਹ ਲੈ ਲਾ ਸਹਿਜ, ਆ ਵੀ ਉਹ ਸੋਹਣਾ ਸੀ। ਆ ਆਹ ਖੇਲਦੇ ਹੁੰਦੇ ਛੋਟੇ ਹੁੰਦੇ। ਚੱਕੀ ਗੁਰਪ੍ਰੀਤ ਜਿਹੜੀ ਪਹਿਲਾਂ ਚੱਕੀ ਦੀ। ਆ ਦੇ ਇਹਦੇ ਵਿੱਚ ਛੱਲੇ ਪਾਉਣੇ ਹੁੰਦੇ ਪਾਣੀ ਚ ਨੂੰ, ਆਏ ਦੱਬ ਦੱਬ ਕੇ ਉਹਦੇ। ਆਹ ਸੂਈ, ਹਾਂ ਇਹਦੇ ਚ ਪਾਈਦਾ ਹੁੰਦਾ। ਲੈਣਾ? ਚਲੋ ਫਿਰ ਕੁਛ ਹੋਰ ਲੈ ਲਾ, ਕਿਹੜਾ ਕਿਆ ਲੈਣਾ।
ਕੋਈ ਨਾ, ਹੋਰ ਲੈ ਲੈ ਪੁੱਤ, ਕੋਈ ਗੱਲ ਨਹੀਂ, ਉੱਧਰ ਪਸੰਦ ਆ ਉੱਧਰ ਲੈ ਲੈ।
ਆਹ ਸਟੀਕਰਾਂ ਦੀ ਸਾਰੀ ਉਹ ਆਹ ਦੇਖੀ ਸਾਹ ਸਟੀਕਰ ਕਿਹੜੇ ਕਿਹੜੇ ਪਏ ਆ। ਲੈ ਵੀ ਆ ਸਾਰੇ ਸਟੀਕਰ ਪਏ ਨੇ ਉਰੇ। ਇੱਧਰ ਕਿਆ, ਇੱਧਰ ਰੁਮਾਲ ਪਏ ਆ, ਰੁਮਾਲ, ਬੈਲਟਾਂ, ਟੋਪੀਆਂ। ਲੋ ਜੀ, ਪਹਿਲੀ ਦੁਕਾਨ ਪਰ ਤੇ ਪਸੰਦ ਨਹੀਂ ਆਇਆ ਹਰਲੀਨ ਨੂੰ ਕੋਈ ਖਿਡੌਣਾ, ਤੇ ਹੁਣ ਇੱਧਰ ਦੇਖਦੇ ਆ ਜੇ ਕੁਛ ਆ ਜਾਵੇ ਪਸੰਦ। ਆ ਸੱਪ ਦਵਾ ਇਹਨੂੰ, ਆ ਦੇਖ ਸੱਪ ਲੜਕਦੇ। ਆ ਦੇ ਹਰਲੀਨ, ਆ ਦੇਖ ਲਾ ਸੱਪ, ਆ ਦੇਖ।
ਆ ਲੈਣਾ ਫਿਰ, ਆ ਦੇਖ, ਆ ਹੋਰ ਚੀਜ਼ ਹੋਰ ਤਰ੍ਹਾਂ ਹੈ।
ਇਹਨੂੰ ਆਪ ਦੇਖ ਲੈਣ ਤੇ ਕਿਆ ਜੀ ਕਰਦਾ ਇਹਦਾ, ਲੈ ਲਾ, ਦੇਖ ਲਾ।
ਉਹ ਆ
ਆਲੀਆਂ ਜਿਹੜੀਆਂ ਪਈਆਂ ਆ ਪਿਸਟਲਾਂ ਜੀਆਂ ਤਾਂ ਅੱਗੇ ਹੀ ਮਿਲੇ ਕਰਦੀਆਂ ਦੀਆਂ, ਇਹਦੇ ਵਿੱਚ ਆ ਰੋਂਦੇ ਡੱਕੇ ਜੇ ਪੈਂਦੇ ਹੁੰਦੇ ਤੇ।
ਸੈਵੀ ਨੂੰ ਉੱਥੇ ਨਹੀਂ ਮਿਲੀ।
ਹਾਂ, ਇਹ ਤਾਂ ਅੱਗੇ ਵੀ ਹੁੰਦੀਆਂ ਦੀਆਂ।
ਨਹੀਂ ਇਟਣੀ।
ਹਾਂ ਹਾਂ।
ਆ ਕੇ ਆਏ।
ਸਾਈਜ਼ ਨਾਲੇ ਲੈ ਲੈ ਖਿਲਾਉਣੇ, ਦੋ ਸਾਈਜ਼ ਨੇ ਲੈ ਲੈ, ਦੋ ਲੈ ਲੈ ਹਰਲੀਨ ਨੇ। ਠੀਕ ਆ ਹਰਲੀਨ? ਚਲੋ ਹੁਣ ਚੱਲੀਏ ਘਰ ਨੂੰ, ਆ ਜਾਓ। ਤੇ ਇਸੇ ਨਾਲ ਜੀ ਕਰਦੇ ਹਾਂ ਆਪਾਂ ਵੀਡੀਓ ਬੰਦ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।